ਪੱਤਰਕਾਰਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ। ਤਮਾਮ ਉੱਥੋਂ ਦੀਆਂ ਵੀਡੀਓ ਹੈ, ਜਿੱਥੇ ਪਾਸੇ ਭਗਵੰਤ ਮਾਨ ਦਾ ਰੋਡ ਸ਼ੋਅ ਜਾ ਰਿਹਾ ਹੈ, ਦੂਜੇ ਪਾਸੇ ਪੱਤਰਕਾਰਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ ਹੈ। ਜੋ ਪੱਤਰਕਾਰ ਜਿਹੜਾ ਇਹਨਾਂ ਦੇ ਖਿਲਾਫ, ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜਾ ਪ੍ਰਚਾਰ ਕਰਦਾ ਹੈ, ਆਮ ਖਿਲਾਫ ਜਿਹੜਾ ਬੜਾ ਭੰਡੀ ਪ੍ਰਚਾਰ ਹੈ, ਜਿਹੜਾ ਪ੍ਰਚਾਰ ਆਮ ਆਦਮੀ ਪਾਰਟੀ ਦੇ ਖਿਲਾਫ ਹੈ, ਤਮਾਮ ਉਹੀ ਪੱਤਰਕਾਰਾਂ ਨੂੰ ਸ਼ੀਸ਼ਿਆਂ ਦੇ ਅੰਦਰ ਪੁਲਿਸ ਦੇ ਉੱਤੇ ਡੀਐਸਪੀ ਬਹਾ ਕੇ ਆਪਦੇ ਮੁੱਖ ਮੰਤਰੀ ਦੂਜੇ ਪਾਸੇ ਇਹ ਪ੍ਰਚਾਰ ਦੀਆਂ ਦੇਖੋ ਕਿਸ ਤਰ੍ਹਾਂ ਦੇ ਇੰਨੇ ਲੋਕ ਨਹੀਂ ਹੁੰਦੇ ਜਿੰਨੇ ਪੁਲਿਸ ਮੁਲਾਜ਼ਮ ਲਾਏ ਜਾਂਦੇ। ਇਹ ਵੀਆਈਪੀ ਕਲਚਰ ਪੰਜਾਬ ਦਾ, ਤਮਾਮ ਤਸਵੀਰਾਂ ਨੇ। ਤਾਂ ਉੱਥੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਲਗਾਤਾਰ ਜਿਹੜਾ ਕਿ ਸੀਆਈਡੀ ਪ੍ਰਸ਼ਾਸਨ ਹੈ ਜਾਂ ਫਿਰ ਦੂਜਾ ਪ੍ਰਸ਼ਾਸਨ ਹੈ, ਤਮਾਮ ਅੱਗੇ ਲਾ ਦਿੱਤਾ ਗਿਆ। ਤਾਂ ਅੱਗੇ ਦੇਖੋ ਕਿਸ ਤਰ੍ਹਾਂ ਜਿਹੜੇ ਉਹਨਾਂ ਦੇ ਡੀਐਸਪੀ ਸਮੇਤ ਇੱਕ ਸਬ ਇੰਸਪੈਕਟਰ ਲੇਡੀ ਜਿਹੜੀ ਹੈ, ਤਾਂ ਉਹਨਾਂ ਨੂੰ ਵੀ ਉੱਪਰ ਬਿਠਾ ਰੱਖਿਆ। ਤਮਾਮ ਤਸਵੀਰਾਂ ਨੇ ਇਹ Gidderbah ਤੋਂ, ਜਿੱਥੇ ਪੁਲਿਸ ਦਾ ਧੱਕਾ ਅਤੇ ਮੁੱਖ ਮੰਤਰੀ ਦਾ ਧੱਕਾ ਜਿਹੜਾ ਸ਼ਰੇਆਮ ਨਜ਼ਰ ਆ ਰਿਹਾ ਹੈ। ਕੀ ਇਹ ਪਹਿਲਾਂ ਨਾਲੋਂ ਸਰਕਾਰ ਨਾਲੋਂ ਘੱਟ ਹੈ ਸਰਕਾਰ? ਕੀ ਇਹ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਸਰਕਾਰਾਂ ਦੇ ਦੇਖੋ ਹਾਲਾਤ, ਦੁਕਾਨਾਂ ਦੇ ਅੰਦਰ ਨਜ਼ਰਬੰਦ ਕੀਤਾ ਜਾ ਰਿਹਾ ਹੈ, ਜਿਹੜੇ ਪ੍ਰੋਟੈਸਟ ਕਰਨ ਵਾਲੇ ਉਹਨਾਂ ਨੂੰ ਅੰਦਰ ਨਜ਼ਰਬੰਦ ਕੀਤਾ ਜਾ ਰਿਹਾ। ਤਮਾਮ ਤਸਵੀਰਾਂ ਤਾਂ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ ਪੰਜਾਬ ਸਰਕਾਰ ਦੇ। ਇਹ ਹਾਲਾਤਾਂ ਦੇ ਵਿੱਚ ਸਰਕਾਰ ਨੇ ਇਲੈਕਸ਼ਨ ਲੜਨੇ ਨੇ, ਕਿ ਇਹ ਇਲੈਕਸ਼ਨ ਲੜਨ ਦੇ ਨਤੀਜੇ ਨੇ, ਜਾਂ ਜਿਹੜਾ ਕੋਈ ਪੱਤਰਕਾਰ ਹੈ, ਜਿਹੜਾ ਕੋਈ ਪੱਤਰਕਾਰ ਇਸ ਸਰਕਾਰ ਦੇ ਖਿਲਾਫ ਚੱਲਦਾ ਤਾਂ ਉਹਦੇ ਉੱਤੇ ਵੀ ਮੁਕੱਦਮੇ ਦਰਜ ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਇਹ ਮੰਗ ਪੱਤਰ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ।
ਬੇਨਤੀ ਹੈ, Gidderbah ਤੇ ਇਹਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਸ਼ਰੇਆਮ ਨਸ਼ਾ ਵੇਚਿਆ ਜਾ ਰਿਹਾ ਹੈ, ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਹੇਠ ਲਿਖੇ ਵਿਅਕਤੀ ਇਲਾਕੇ ਵਿੱਚ ਨਸ਼ਾ ਵੇਚ ਰਹੇ ਨੇ। ਮਾਨ ਸਾਹਿਬ ਆਪ ਕਹਿੰਦੇ ਹੁੰਦੇ ਸੀ, ਜਦੋਂ ਉਹ ਸੰਗਰੂਰ ਗਏ ਸੀ, ਜਦੋਂ ਸ਼ਰਾਬ ਦੇ ਨਾਲ, ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਸੀ, ਤਾਂ ਉਦੋਂ ਮਾਨ ਸਾਹਿਬ ਨੇ ਗੱਲ ਕਹੀ ਸੀ ਕਿ ਮੈਨੂੰ ਦੱਸੋ ਨਾਮ ਆ ਕਿ ਕਿਹੜਾ ਬੰਦਾ ਨਸ਼ਾ ਵੇਚਦਾ। ਤੇ ਰਣਜੀਤ ਗਿੱਲ ਜਦ ਪਰਚਾ ਲੈ ਕੇ ਆਇਆ ਸੀ ਪੱਤਰਕਾਰ ਮਾਨ ਸਾਹਿਬ ਕਿ ਆਹ ਬੰਦੇ ਨਸ਼ਾ ਵੇਚਦੇ ਆ ਬਈ, ਇਹਨਾਂ ਤੇ ਕਾਰਵਾਈ ਕਰਦੇ। ਪਰ ਮਾਨ ਸਾਹਿਬ, ਤੁਸੀਂ ਉਹ ਪੱਤਰਕਾਰ ਹੀ ਅੰਦਰ ਡਿਟੇਨ ਕਰ ਲਿਆ ਯਾਰ, ਸ਼ਾਬਾਸ਼। ਇਹੀ ਪੰਜਾਬ ਆ। ਤੁਹਾਨੂੰ ਦਿਖਾ ਦਿੰਦੇ ਆ, ਇਹ ਨਾਮ ਲਿਖੇ ਹੋਏ ਨੇ ਕੱਲੇ ਕੱਲੇ ਬੰਦੇ ਦੇ ਕਿ ਜਿਹੜੇ ਨਸ਼ਾ ਵੇਚ ਰਹੇ ਨੇ ਕਿਹੜੇ ਕਿਹੜੇ ਪਿੰਡ ਦੇ ਵਿੱਚ। Gidderbah ਹੋ ਗਿਆ, ਮੇਨ ਤਸਕਰ ਲਿਖੇ ਹੋਏ ਨੇ, ਸੁਭਾਸ਼ ਨਗਰ ਦੋਦਾ ਦੇ ਵਿੱਚ ਸੁਗਣਾ ਅਬਲੂ ਹੋ ਗਿਆ, ਘੱਗਾ ਹੋ ਗਿਆ, ਗੁਰੂਸਰ ਹੋ ਗਿਆ, ਗੁਰੂਸਰ, ਸੁਗਣਾ ਅਬਲੂ ਬਾਦੀਆਂ। ਇਹ ਉਹ ਬੰਦਿਆਂ ਦੀ 20 ਬੰਦਿਆਂ ਦੀ ਲਿਸਟ ਆ ਜਿਹੜੇ
ਲਗਾਤਾਰ ਪੰਜਾਬ ਸਰਕਾਰ ਨੇ ਜਮਾਂ ਸ਼ਰਮ ਲਾਹ ਰੱਖੀ ਹੈ।
ਤੁਹਾਡੇ ਸਾਹਮਣੇ ਆ ਕਿ ਆਹ ਦੇਖੋ ਕੀ ਹਾਲਾਤ ਨੇ। ਮਾਨ ਸਾਹਿਬ ਆਪ ਕਹਿੰਦੇ ਹੁੰਦੇ ਸੀ ਕਿ ਦਿੱਲੀ 'ਚ ਕੇਚੀ ਮੀਡੀਆ ਬਣ ਗਿਆ, ਤੇ ਫਿਰ ਆਹ ਕੀ ਆ ਯਾਰ? ਤੁਹਾਡੇ ਕੋਲੇ ਵਿਚਾਰਾ ਪੱਤਰਕਾਰ। ਜੀ ਜੀ।
ਉਹ ਕਹਿੰਦੇ ਸੀ ਮੀਡੀਆ ਗੋਦੀ ਦਾ, ਮੋਦੀ ਦਾ ਗੋਦੀ ਮੀਡੀਆ ਕਿਹਾ ਜਾਂਦਾ ਹੈ, ਅੱਜ ਇਹ ਆਪਦਾ ਗੋਦੀ ਮੀਡੀਆ ਸਮਝ ਰਹੇ ਆ।
ਪਰ ਉਹੀ ਸਮਝ ਰਹੇ, ਹੋਰ ਤਾਂ ਕੀ ਸ਼ਰਮ ਦੀ ਗੱਲ ਆ ਯਾਰ। ਤੁਸੀਂ ਸਾਨੂੰ ਇੱਥੇ ਨੇ ਭਮੱਕੜ ਧੱਕੇ ਮਾਰੇ ਸੀ, ਤਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਮਾਨ ਸਾਹਿਬ ਉਹ ਸਾਹਮਣੇ ਬੋਲ ਰਹੇ ਨੇ, ਉਹ ਸਾਹਮਣੇ ਬੋਲ ਰਹੇ ਨੇ। ਅਸੀਂ ਮਾਈਕ ਕਰਨ ਜਦੋਂ ਸਾਹਮਣੇ ਵੀ ਕੋਸ਼ਿਸ਼ ਕੀਤੀ ਸੀ, ਮੈਂ ਉਹਨਾਂ ਦੇ ਕੋਲ ਮਾਈਕ ਤੱਕ ਲੈ ਗਿਆ ਸੀ ਕਿ ਮਾਨ ਸਾਹਿਬ, ਪੱਤਰਕਾਰ ਡਿਟੇਨ ਕੀਤਾ ਹੋਇਆ ਹੈ, ਬੇਨਤੀ ਆ ਯਾਰ ਉਹਨੂੰ ਬਾਹਰ ਕੱਢ ਲਓ। ਤੁਹਾਡੇ ਕੋਲ ਸਿਰਫ ਬੰਦਾ ਮੰਗ ਪੱਤਰ ਲੈ ਕੇ ਆਏ ਤੁਸੀਂ ਯਾਰ, ਫਿਰ ਵੀ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰ ਰਹੇ ਤੇ ਹਾਲਾਤ ਇਹ ਨੇ ਕਿ ਇੱਕ ਪਾਸੇ
ਤਾਂ ਲਗਾਤਾਰ ਦੀਆਂ ਤਸਵੀਰਾਂ ਨੇ ਜਿੱਥੋਂ ਜਿਹੜਾ ਲਗਾਤਾਰ ਜਿਹੜਾ ਪੱਤਰਕਾਰਾਂ ਨੂੰ ਨਜ਼ਰਬੰਦ ਕਰ ਲਿੱਤਾ ਗਿਆ। ਤਮਾਮ ਤਸਵੀਰਾਂ ਨੇ, ਇੱਥੇ ਇੰਨੀ ਜਨਤਾ ਨਹੀਂ ਹੋਣੀ ਜਿੱਥੇ ਇੰਨੀ ਪੁਲਿਸ ਲਾ ਰੱਖੀ ਹੈ।
ਡਿਟੇਨ ਕੀਤਾ ਹੋਇਆ।
ਤਮਾਮ ਇਹ ਤਸਵੀਰਾਂ ਨੇ, ਇਹ ਧੱਕਾਸ਼ਾਹੀ ਹੈ ਆਮ ਆਦਮੀ ਪਾਰਟੀ ਦੀ, ਆਮ ਆਦਮੀ ਸਰਕਾਰ ਦੀ। ਇਹ ਕਿੱਥੋਂ ਦੇ ਆਮ ਆਦਮੀ ਸਰਕਾਰ ਕਹਿਣ ਵਾਲੇ ਨੇ ਇਹ? ਤੁਸੀਂ ਆਪ ਦੇਖ ਸਕਦੇ ਹੋ, ਉੱਥੇ ਜਿਹੜੇ ਭਗਵੰਤ ਮਾਨ ਨੇ ਆਪਦੀ ਸਪੀਚ ਸ਼ੁਰੂ ਕਰ ਦਿੱਤੀ ਹੈ। ਸੁਣਾਣੀਆਂ ਤਾਂ ਉਹਨਾਂ ਨੇ ਕੀਤੀਆਂ ਹੀ ਹੈ, ਪਰ ਦੂਜੇ ਪਾਸੇ ਜਿਹੜੇ ਲੋਕਾਂ ਦੇ ਹੱਕ, ਜਿਹੜੇ ਆਪਦੇ ਹੱਕ ਮੰਗਣ ਆਏ ਆ, ਪਰ ਉਹਨਾਂ ਨੂੰ ਕਿਉਂ ਨਜ਼ਰਬੰਦ ਕੀਤਾ ਜਾ ਰਿਹਾ ਹੈ? ਤਮਾਮ ਤਸਵੀਰਾਂ ਇਹ ਗਿੱਦੜਬਾਹੇ ਦੀਆਂ, ਤਾਂ ਬਣੇ ਰਹੋ Punjab Haryana live ਨਾਲ।